ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਹਰੀਆਂ ਮਿਰਚਾਂ ਦਾ ਅਚਾਰ ਬਣਾਵਾਂਗੇ ਵੀ ਨਿੰਬੂ ਦਾ ਸੱਤ ਪਾ ਕੇ ਬਹੁਤ ਵਧੀਆ ਅਚਾਰ ਬਣਾਵਾਂਗੇ। ਇਹ ਮਿਰਚਾਂ ਤੇ ਆਪਾਂ ਇਹਨਾਂ ਨੂੰ ਪਹਿਲਾਂ ਧੋਵਾਂਗੇ। ਹੁਣ ਆਪਾਂ ਪਲੇਟ 'ਚ ਕੱਢ ਲਾਂਗੇ। ਹੁਣ ਆਪਾਂ ਇਹਨਾਂ ਨੂੰ ਥੋੜ੍ਹੀਆਂ ਸੁਕਾ ਲਾਂਗੇ ਪੌਣੇ 'ਚ ਪਾ ਕੇ। ਐ ਪੂੰਝ ਲਾਂਗੇ ਆਪਾਂ, ਸੁੱਕ ਜਾਣਗੀਆਂ ਪੂੰਝੇ ਤੋਂ। ਚੰਗੀ ਤਰ੍ਹਾਂ ਸੁੱਕ ਗਈਆਂ ਇਹ ਤੇ ਹੁਣ ਆਪਾਂ ਇਹਦੇ 'ਚ ਚੀਰਾ ਪਾਵਾਂਗੇ। ਇਸ ਤਰ੍ਹਾਂ ਆਪਾਂ ਬੀਜ ਜਿਹੜੇ ਹੈਗੇ ਵਿੱਚੋਂ ਕੱਢ ਦਿਆਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰਿਆਂ ਦੇ ਬੀਜ ਕੱਢ ਲਾਂਗੇ। ਮਿਰਚਾਂ ਆਪਾਂ ਸਾਰੀਆਂ ਚੀਰ ਲਈਆਂ ਤੇ ਆਹ ਮਸਾਲਾ ਹੈ। ਹੁਣ ਇਹ ਸਾਰਾ ਕੁਝ ਪੀਸਿਆ ਹੋਇਆ ਇਹਦੇ ਵਿੱਚ ਤੇ ਆਪਾਂ ਇਹਦੇ ਵਿੱਚ ਨਿੰਬੂ ਪਾਵਾਂਗੇ। ਹੁਣ ਬੀਜ ਕੱਢ ਕੇ ਪਾਵਾਂਗੇ। ਜੋ ਕੋਈ ਬੀਜ ਡਿੱਗ ਪਿਆ ਤਾਂ ਆਪਾਂ ਵਿੱਚੋਂ ਕੱਢ ਦਿਆਂਗੇ।
ਲਓ, ਆਪਾਂ ਸਾਰਾ ਨਿੰਬੂ ਨਿਚੋੜ ਲਿਆ ਤੇ ਹੁਣ ਆਪਾਂ ਇਹਨੂੰ ਰਲਾ ਲਾਂਗੇ ਚਮਚੇ ਨਾਲ। ਹੁਣ ਆਪਾਂ ਇਹਨੂੰ ਮਿਰਚਾਂ 'ਚ ਪਾ ਲਾਂਗੇ, ਮਿਰਚਾਂ ਭਰ ਲਾਂਗੇ ਮਸਾਲੇ ਨਾਲ। ਐਂ ਕਰਕੇ ਆਪਾਂ ਸਾਰੀਆਂ ਭਰ ਲਾਂਗੇ। ਲਓ, ਆਪਾਂ ਮਿਰਚਾਂ ਸਾਰੀਆਂ ਭਰ ਲਈਆਂ ਮਸਾਲੇ ਨਾਲ ਤੇ ਹੁਣ ਆਪਾਂ ਬਾਹਰਲੇ ਚੁੱਲ੍ਹੇ ਤੇ ਛਾਂ ਹੈਗੀ ਆ, ਆ ਗਈ ਹੈ, ਤੇ ਉੱਥੇ ਆਪਾਂ ਇਹਨੂੰ ਤੜਕਾਂਗੇ। ਉਹ ਅੱਗ ਬਲ ਪਈ ਹੈ ਤੇ ਕੜਾਹੀ ਧਰਾਂਗੇ। ਤੇਲ ਪਾਵਾਂਗੇ। ਜਦ ਤੇਲ ਗਰਮ ਹੋ ਗਿਆ, ਫਿਰ ਆਪਾਂ ਇਹਨੂੰ ਥੱਲੇ ਲਾਹ ਲਾਂਗੇ ਚੰਗੀ ਤਰ੍ਹਾਂ। ਜੋ ਗਰਮ ਹੋ ਗਿਆ, ਫਿਰ ਮਿਰਚਾਂ ਪਾਵਾਂਗੇ। ਲਓ, ਆਪਣਾ ਤੇਲ ਗਰਮ ਹੋ ਗਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਲਾਹਵਾਂਗੇ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ। ਹੁਣ ਆਪਾਂ ਮਿਰਚਾਂ ਪਾ ਦਿਆਂਗੇ ਵਿੱਚ।
ਹੁਣ ਆਪਾਂ ਥੋੜ੍ਹੀ ਜਿਹੀ ਉੱਤੇ ਹਲਦੀ ਪਾਵਾਂਗੇ, ਉਹ ਤਾਂ ਮਸਾਲੇ 'ਚ ਵੀ ਸੀਗੀ ਹਲਦੀ, ਤੇ ਇਹਦੇ ਨਾਲ ਰੰਗ ਜਿਹਾ ਸੋਹਣਾ ਹੋ ਜਾਊਗਾ। ਹੁਣ ਜਦੋਂ ਇਹ ਜਮਾਂ ਠੰਡੀਆਂ ਹੋ ਗਈਆਂ ਮਿਰਚਾਂ, ਸਾਰਾ ਕੁਝ ਠੰਡਾ ਹੋ ਗਿਆ ਅਚਾਰ, ਤੇ ਫਿਰ ਆਪਾਂ ਭਾਂਡੇ 'ਚ ਕੱਢ ਲਾਂਗੇ ਇਹਨੂੰ। ਅਚਾਰ ਬਹੁਤ ਵਧੀਆ ਬਣੂ ਨਿੰਬੂ ਪਾ ਕੇ, ਤੇਲ ਵੀ ਜਮਾਂ ਠੰਡਾ ਹੋ ਜਾਊਗਾ ਤੇ ਫਿਰ ਆਪਾਂ ਇਹਨੂੰ ਭਾਂਡੇ 'ਚ ਕੱਢ ਲਾਂਗੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।